Ravi Malhotra kitchen 'ਚ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਅੱਜ ਮੈਂ ਇੱਕ ਬਹੁਤ ਹੀ ਆਸਾਨ ਤੇ ਝਟਪਟ ਬਣਨ ਵਾਲੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਸੋ ਇਹ ਜਿਹੜੀ ਰੈਸਪੀ ਹੈ ਜੀ, ਅਸੀਂ ਪੋਹੇ ਤੋਂ ਤਿਆਰ ਕਰਾਂਗੇ ਤੇ ਇੱਕ ਕੌਲੀ ਜਿਹੜੀ ਹੈ ਅਸੀਂ ਪੋਹੇ ਦੀ ਲਈ ਹੈ। ਪੋਹੇ ਨੂੰ ਅਸੀਂ ਪਹਿਲਾਂ ਜਿਹੜਾ ਹੈ ਚੰਗੀ ਤਰ੍ਹਾਂ 2-3 ਵਾਰੀ ਪਾਣੀ 'ਚੋਂ ਧੋ ਲਾਂਗੇ। ਚੰਗੀ ਤਰ੍ਹਾਂ ਧੋ ਲਾਂਗੇ ਤਾਂ ਇਹਦੇ ਵਿੱਚੋਂ ਜੀ ਜੇ ਥੋੜ੍ਹੀ ਬਹੁਤੀ ਕੋਈ ਮਿੱਟੀ ਹੋਏਗੀ, ਉਹ ਨਿਕਲ ਜਾਏਗੀ ਤੇ ਪੋਹਾ ਚੰਗੀ ਤਰ੍ਹਾਂ ਸਾਫ਼ ਹੋ ਜਾਏਗਾ। ਇਸ ਲਈ ਇਹਨੂੰ ਜਿਹੜਾ ਧੋਣਾ ਜ਼ਰੂਰੀ ਹੈ। ਲਓ ਜੀ, ਅਸੀਂ ਇਹਨੂੰ 2-3 ਵਾਰੀ ਪਾਣੀ 'ਚੋਂ ਧੋ ਲਿਆ ਹੈ ਚੰਗੀ ਤਰ੍ਹਾਂ ਤੇ ਧੋਣ ਤੋਂ ਬਾਅਦ ਜਿਹੜਾ ਹੈ 5 ਮਿੰਟ ਇਸ ਨੂੰ ਅਸੀਂ ਜਿਹੜਾ ਹੈ ਥੋੜ੍ਹਾ ਜਿਹਾ ਜੀ 5 ਮਿੰਟ ਅਸੀਂ ਰੈਸਟ ਵਾਸਤੇ ਰੱਖ ਦੇਣਾ। ਪਾਣੀ ਵੀ ਨਿਕਲ ਜਾਏਗਾ ਤੇ ਪੋਹਾ ਜਿਹੜਾ ਹੈ ਬਿਲਕੁਲ ਸੋਫਟ ਵੀ ਹੋ ਜਾਏਗਾ। ਸੋ 5 ਮਿੰਟ ਬਾਅਦ ਜਿਹੜਾ ਹੈ ਜੀ ਅਸੀਂ ਇਸ ਨੂੰ ਜਿਹੜਾ ਹੁਣ ਇੱਕ ਦੂਸਰੇ ਇੱਕ ਬਰਤਨ ਦੇ ਵਿੱਚ ਪਾਵਾਂਗੇ। ਬਾਉਲ ਲਿਆ ਇੱਕ ਅਸੀਂ, ਖੁੱਲ੍ਹਾ ਭਾਂਡਾ ਲਿਆ ਹੈ, ਉਹਦੇ ਵਿੱਚ ਪਾਵਾਂਗੇ। 2 ਆਲੂ ਲਏ ਹਨ ਉਬਲੇ ਹੋਏ, ਇੱਕ ਪਿਆਜ਼ ਲਿਆ ਹੈ ਬਰੀਕ ਕੱਟਿਆ ਹੋਇਆ, 2 ਹਰੀਆਂ ਮਿਰਚਾਂ ਲਈਆਂ ਹਨ। ਇਹ ਹੈ ਜੀ ਜੀਰਾ ਪਾਊਡਰ, ਨਮਕ ਔਰ ਅੱਧਾ ਕੁ ਚਮਚ ਅਸੀਂ ਕਾਲੀ ਮਿਰਚ ਪਾਊਡਰ ਲਿਆ ਹੈ ਤੇ ਇੱਕ ਛੋਟਾ ਜਿਹੜਾ 1 ਇੰਚ ਦਾ ਟੁਕੜਾ ਅਸੀਂ ਅਦਰਕ ਦਾ ਲਿਆ ਹੈ। ਇਹਨੂੰ ਵੀ ਅਸੀਂ ਜਿਹੜਾ ਹੈ ਜੀ ਬਰੀਕ ਜਿਹੜਾ ਗ੍ਰੇਟ ਕਰ ਲਾਂਗੇ। ਸੋ ਇਹ ਅਸੀਂ ਬਣਾ ਰਹੇ ਹਾਂ ਜੀ ਅੱਜ ਟਿੱਕੀਆਂ ਬਣਾਵਾਂਗੇ, ਆਲੂ ਤੇ ਪੋਹੇ ਤੋਂ ਤਿਆਰ ਕਰਾਂਗੇ। ਬਹੁਤ ਹੀ ਟੇਸਟੀ ਟਿੱਕੀਆਂ ਬਣ ਕੇ ਤਿਆਰ ਹੁੰਦੀਆਂ ਹਨ, ਇੱਕਦਮ ਕ੍ਰਿਸਪੀ ਟਿੱਕੀਆਂ ਬਣਨਗੀਆਂ। ਸੋ ਅਦਰਕ ਨਾਲ ਵੀ ਬਹੁਤ ਵਧੀਆ ਟੇਸਟ ਆਉਂਦਾ ਹੈ, ਇਸ ਲਈ ਥੋੜ੍ਹਾ ਜਿਹਾ ਅਦਰਕ ਜੇ ਪਾ ਲਓ ਤਾਂ ਬਹੁਤ ਵਧੀਆ। ਤੇ ਥੋੜ੍ਹਾ ਜਿਹਾ ਹੀ ਲਿਆ ਹੈ ਜੀ ਧਨੀਆ ਬਰੀਕ ਕੱਟਿਆ ਹੋਇਆ। ਤੇ ਆਲੂ ਹੁਣ ਜਿਹੜੇ ਹਨ ਜੀ ਬਾਕੀ ਸਾਰੀਆਂ ਚੀਜ਼ਾਂ ਦੇ ਨਾਲ ਅਸੀਂ ਚੰਗੀ ਤਰ੍ਹਾਂ ਜਿਹੜੇ ਇਹਨਾਂ ਨੂੰ ਅਸੀਂ ਹੱਥ ਦੇ ਨਾਲ ਜਿਹੜਾ ਹੈ ਇਹਨਾਂ ਨੂੰ ਸਾਰੇ ਚੀਜ਼ਾਂ ਨੂੰ ਮਿਕਸ ਕਰ ਲੈਣਾ ਹੈ। ਸੋ ਹੱਥ ਦੇ ਨਾਲ ਜੇਕਰ ਮਿਕਸ ਕਰਾਂਗੇ ਤਾਂ ਵਧੀਆ ਤਰੀਕੇ ਨਾਲ ਮਿਕਸ ਹੋਣਗੀਆਂ ਚੀਜ਼ਾਂ। ਤੇ ਹੁਣ ਅਸੀਂ 4 ਕੁ ਚਮਚ ਜਿਹੜੇ ਹਨ ਜੀ ਲਏ ਹਨ ਕੋਰਨ ਫਲੋਰ ਦੇ। ਕੋਰਨ ਫਲੋਰ ਪਾਉਣ ਦੇ ਨਾਲ ਤੇ ਇੱਕ ਤਾਂ ਜਿਹੜੀ ਟਿੱਕੀ ਹੈ ਜੀ ਇਹਦੀ ਬਾਈਂਡਿੰਗ ਵਧੀਆ ਬਣੇਗੀ ਤੇ ਟਿੱਕੀਆਂ ਕ੍ਰਿਸਪੀ ਵੀ ਬਣਨਗੀਆਂ ਔਰ ਆਇਲ ਫਰੀ ਵੀ ਬਣਨਗੀਆਂ। ਇਹਦੇ ਨਾਲ ਜਿਹੜੀਆਂ ਟਿੱਕੀਆਂ ਦੇ ਵਿੱਚ ਬਿਲਕੁਲ ਆਇਲ ਨਹੀਂ ਜਾਂਦਾ, ਬਿਲਕੁਲ ਵਧੀਆ ਟੇਸਟੀ ਟਿੱਕੀਆਂ ਤਿਆਰ ਹੋਣਗੀਆਂ। ਸੋ ਚੰਗੀ ਤਰ੍ਹਾਂ ਜਿਹੜਾ ਹੈ ਜੀ ਇਹਨਾਂ ਚੀਜ਼ਾਂ ਨੂੰ ਅਸੀਂ ਮਲ ਕੇ ਮਿਕਸ ਕਰਕੇ ਇੱਕ ਵਧੀਆ ਡੋ ਤਿਆਰ ਕਰ ਲੈਣਾ ਹੈ। ਲਓ ਜੀ, ਅਸੀਂ ਇਹਨਾਂ ਚੀਜ਼ਾਂ ਨੂੰ ਤਿਆਰ ਕਰ ਲਿਆ ਹੈ, ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਤੇ ਡੋ ਲਗਾ ਲਿਆ ਹੈ।
ਤੇ ਹੁਣ ਅਸੀਂ ਜੀ ਇਹਨਾਂ ਤੋਂ ਛੋਟੇ ਛੋਟੀਆਂ ਜਿਹੜੀਆਂ ਹਨ ਟਿੱਕੀਆਂ ਆਪਣੇ ਹਿਸਾਬ ਦੇ ਨਾਲ ਜਿਹੜੀਆਂ ਬਣਾਉਣੀਆਂ ਚਾਹੁੰਦੇ ਹੋ, ਉਹ ਤਿਆਰ ਕਰਾਂਗੇ। ਥੋੜ੍ਹਾ ਜਿਹਾ ਮਿਕਸਚਰ ਲਵਾਂਗੇ ਔਰ ਛੋਟੇ ਛੋਟੀਆਂ ਟਿੱਕੀਆਂ ਅਸੀਂ ਤਿਆਰ ਕਰ ਲੈਣੀਆਂ ਹਨ। ਇੱਕ ਬਹੁਤ ਆਸਾਨ ਜਿਹੀ ਰੈਸਪੀ ਹੈ, ਝਟਪਟ ਟਿੱਕੀਆਂ ਜਿਹੜੀਆਂ ਹਨ ਜੀ ਬਣ ਕੇ ਤਿਆਰ ਹੋ ਜਾਂਦੀਆਂ। ਬਣਾਉਣਾ ਵੀ ਆਸਾਨ ਹੈ ਔਰ ਟੇਸਟੀ ਵੀ ਬਣਦੀਆਂ ਹਨ। ਸੋ ਇਸ ਤਰ੍ਹਾਂ ਅਸੀਂ ਸਾਰੀਆਂ ਟਿੱਕੀਆਂ ਤਿਆਰ ਕਰ ਲੈਣੀਆਂ। ਲਓ ਜੀ, ਸਾਰੀਆਂ ਟਿੱਕੀਆਂ ਤਿਆਰ ਹੋ ਗਈਆਂ ਤੇ ਦੂਸਰੇ ਪਾਸੇ ਅਸੀਂ ਜੀ ਜਿਹੜਾ ਹੈ ਤੇਲ ਹੈ, ਉਹ ਵੀ ਅਸੀਂ ਗਰਮ ਕਰ ਲਿਆ ਚੰਗੀ ਤਰ੍ਹਾਂ। ਸੋ ਟਿੱਕੀਆਂ ਜਿਹੜੀਆਂ ਬਣਾਉਣ ਤੋਂ ਪਹਿਲਾਂ ਤੇਲ ਜਿਹੜਾ ਅੱਛੀ ਤਰ੍ਹਾਂ ਗਰਮ ਹੋਣਾ ਚਾਹੀਦਾ ਹੈ। ਇਹਨਾਂ ਨੂੰ ਅਸੀਂ ਬਿਲਕੁਲ ਓਨੀ ਦੇਰ ਤੱਕ ਹਿਲਾਉਣਾ ਨਹੀਂ ਹੈ ਜਿੰਨੇ ਚਿਰ ਇਹਨਾਂ ਨੂੰ ਇੱਕ ਵਾਰੀ ਸੇਕ ਨਹੀਂ ਲੱਗ ਜਾਂਦਾ। ਸੋ ਜਦੋਂ ਅਸੀਂ ਟਿੱਕੀਆਂ ਵਿੱਚ ਪਾਵਾਂਗੇ ਤਾਂ ਥੋੜ੍ਹੀ ਜਿਹੀ ਝੱਗ ਜਿਹੀ ਬਣ ਜਾਂਦੀ ਹੈ ਤੇ ਗੈਸ ਦੀ ਫਲੇਮ ਨੂੰ ਅਸੀਂ ਓਨੀ ਦੇਰ ਤੱਕ ਜਿਹੜਾ ਹਾਈ 'ਤੇ ਹੀ ਰੱਖਣਾ ਹੈ। ਸੋ ਜਦੋਂ ਝੱਗ ਜਿਹੜੀ ਹੈ ਜੀ ਖਤਮ ਹੋ ਜਾਏ ਤਾਂ ਉਸ ਤੋਂ ਬਾਅਦ ਅਸੀਂ ਟਿੱਕੀਆਂ ਨੂੰ ਇੱਕ ਇੱਕ ਕਰਕੇ ਜਿਹੜਾ ਹੈ ਪਲਟ ਦਿਆਂਗੇ ਤੇ ਦੋ ਤਿੰਨ ਵਾਰੀ ਇਸ ਤਰ੍ਹਾਂ ਹੀ ਬਸ ਉਲਟਦੇ ਪਲਟਦੇ ਹੋਏ ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਜਿਹੜਾ ਹੈ ਜੀ ਫਰਾਈ ਕਰ ਲੈਣਾ, ਜਦੋਂ ਤੱਕ ਇਹਨਾਂ ਦਾ ਇੱਕ ਵਧੀਆ ਕਲਰ ਜਿਹੜਾ ਹੈ ਸੁਨਹਿਰੀ ਕਲਰ ਨਹੀਂ ਆ ਜਾਂਦਾ, ਉਦੋਂ ਤੱਕ ਅਸੀਂ ਇਹਨਾਂ ਨੂੰ ਫਰਾਈ ਕਰਾਂਗੇ। ਲਓ ਜੀ, ਅਸੀਂ ਟਿੱਕੀਆਂ ਫਰਾਈ ਕਰ ਲਈਆਂ ਹਨ। ਇੱਕ ਵਧੀਆ ਕਲਰ ਆ ਗਿਆ ਹੈ ਟਿੱਕੀਆਂ ਦਾ। ਤੇ ਹੁਣ ਅਸੀਂ ਇਸ ਨੂੰ ਇੱਕ ਦੂਸਰੀ ਪੌਣੀ 'ਚ ਕੱਢ ਲਾਂਗੇ ਤਾਂ ਜੋ ਇਹਦੇ ਵਿੱਚ ਜੇਕਰ ਕੋਈ ਐਕਸਟਰਾ ਆਇਲ ਹੋਏਗਾ ਤੇ ਉਹ ਨਿਕਲ ਜਾਏਗਾ। ਇਸ ਤਰ੍ਹਾਂ ਅਸੀਂ ਸਾਰੀਆਂ ਟਿੱਕੀਆਂ ਜਿਹੜੀਆਂ ਹਨ ਜੀ ਫਰਾਈ ਕਰ ਲੈਣੀਆਂ। ਇੱਕਦਮ ਕ੍ਰਿਸਪੀ ਜਿਹੜੀਆਂ ਹਨ ਜੀ, ਬਹੁਤ ਹੀ ਵਧੀਆ ਟੇਸਟੀ ਟਿੱਕੀਆਂ ਬਣੀਆਂ ਹਨ। ਲਓ ਜੀ, ਅਸੀਂ ਸਾਰੀ ਹੀ ਟਿੱਕੀਆਂ ਤਿਆਰ ਕਰ ਲਈਆਂ। ਬਹੁਤ ਹੀ ਟੇਸਟੀ ਟਿੱਕੀਆਂ ਬਣ ਕੇ ਤਿਆਰ ਹੁੰਦੀਆਂ ਹਨ। ਸੋ ਇਸ ਤਰ੍ਹਾਂ ਤੁਸੀਂ ਵੀ ਘਰ ਦੇ ਵਿੱਚ ਟਿੱਕੀਆਂ ਬਣਾ ਕੇ ਤਿਆਰ ਕਰ ਸਕਦੇ ਹੋ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਇਹ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਸੋ ਦੇਖ ਸਕਦੇ ਹੋ ਕਿ ਟਿੱਕੀਆਂ ਜਿਹੜੀਆਂ ਹਨ ਉੱਤੋਂ ਇੱਕਦਮ ਜਿਹੜੀਆਂ ਹਨ ਕ੍ਰਿਸਪੀ ਬਣੀਆਂ ਹਨ ਔਰ ਵਿੱਚੋਂ ਇੱਕਦਮ ਜਿਹੜੀਆਂ ਸੌਫਟ ਹਨ। ਸੋ ਜਦੋਂ ਵੀ ਕਦੀ ਘਰ 'ਚ ਦਿਲ ਕਰੇ ਕੁਛ ਬਣਾ ਕੇ ਖਾਣ ਨੂੰ, ਤਾਂ ਅਸੀਂ ਇਹ ਜਲਦੀ ਬਣਾ ਕੇ ਤਿਆਰ ਕਰ ਸਕਦੇ ਹਾਂ। ਸੋ ਵੀਡੀਓ ਦੇਖਣ ਲਈ।